ਨਹੀਂ ਪਾਉਂਦੇ। ਉਹਨਾਂ ਨੇ ਕੋਈ ਬੰਦਾ ਮਾਰਿਆ ਜਿਹੜੇ ਤੁਸੀਂ ਫੜੇ ਹੋਏ ਆ? ਨਾ ਦੱਸੋ, ਤੁਸੀਂ ਅੱਧੀ ਰਾਤ ਆਏ ਹੋ, ਕੋਈ ਟਾਈਮ ਹੈ ਇਹ? ਕੀ ਤੁਹਾਡੇ ਕੋਲ ਵਾਰੰਟ ਹੈ? ਕੀ ਚੀਜ਼ ਹੈ? ਕਾਹਦੇ ਲਈ ਆਏ ਹੋ ਤੁਸੀਂ? ਸਾ- ਅਸੀਂ ਬਾਹਰ ਚ ਨਹੀਂ ਨਿਕਲ ਸਕਦੇ, ਤੁਸੀਂ ਉਹਨਾਂ ਨੂੰ ਤਾਂ ਹੱਥ ਨਹੀਂ ਪਾਉਂਦੇ। ਉਹਨਾਂ ਨੇ ਕੋਈ ਬੰਦਾ ਮਾਰਿਆ ਜਿਹੜੇ ਤੁਸੀਂ ਫੜੇ ਹੋਏ ਆ?
ਲਓ ਜੀ, Punjab police ਦੇ ਕਾਰਨਾਮਿਆਂ ਦੀ ਚਰਚਾ ਹੁਣੋਂ ਰੁਕਦੀ ਨਹੀਂ। ਇਹਨਾਂ ਕਾਰਨਾਮਿਆਂ ਦੇ ਵਿੱਚ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪਿਛਲੇ ਦਿਨਾਂ ਦੇ ਵਿੱਚ ਕਰਨਲ ਬਾਠ ਹੋਰਾਂ ਦੀ ਕੁੱਟਮਾਰ ਤੋਂ ਬਾਅਦ ਜਿਸ ਤਰੀਕੇ ਦੇ ਨਾਲ Punjab police ਨੂੰ ਵੱਡੀ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ ਸੀ, ਉਹ ਕਾਰਵਾਈਆਂ ਅਜੇ ਠੰਡੀਆਂ ਨਹੀਂ ਸੀ ਹੋਈਆਂ। ਉਸ ਤੋਂ ਬਾਅਦ ਇੱਕ ਪੁਲਿਸ ਦੇ ਕਾਂਸਟੇਬਲ ਦੇ ਵੱਲੋਂ, ਜਿਹੜਾ ਕਿ ਰਾਜਪੁਰਾ ਦਾ ਸੀ, ਉਸ ਦੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੋ ਕੇ ਆਪਣੀ ਗਾਥਾ ਜਿਹੜੀ ਹੈ ਪੱਤਰਕਾਰਾਂ ਦੇ ਨਾਲ ਸਾਂਝੀ ਕੀਤੀ ਗਈ। ਉਸ ਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ। ਤੇ ਹੁਣ ਰਾਤ ਦੇ ਵੇਲੇ Punjab police ਦੇ ਵੱਲੋਂ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਅੱਧੀ ਰਾਤ ਕਿਹੜੇ ਕਾਰਨਾਂ ਦਾ ਕਰਕੇ ਘਰ ਦੇ ਵਿੱਚ ਕੱਲੀਆਂ ਬੀਬੀਆਂ ਨੂੰ ਵੇਖ ਕੇ ਇਹਨਾਂ ਦੇ ਵੱਲੋਂ ਘਰ ਦੇ ਵਿੱਚ ਵੜਿਆ ਗਿਆ ਹੈ, ਇਹ ਸਾਰੀਆਂ ਸਥਿਤੀਆਂ ਦੇ ਬਾਰੇ ਜਾਣਕਾਰੀਆਂ ਤੁਹਾਡੇ ਨਾਲ ਇਸ ਖਬਰ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਗੀਆਂ। ਹਾਲਾਂਕਿ ਇਹ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਵੱਲੋਂ ਇਹ ਤਸਵੀਰਾਂ, ਇਹ ਵੀਡੀਓ ਜਿਹੜੀ ਬਣਾਈ ਗਈ ਹੈ, ਉਹਨਾਂ ਦੇ ਵੱਲੋਂ ਇਹ ਦੋਸ਼ ਲਾਏ ਗਏ ਨੇ। ਇਹ ਦੋਸ਼ ਕਿੰਨੇ ਸੱਚੇ ਨੇ, ਕਿੰਨੇ ਝੂਠੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ ਜਾਂ ਫਿਰ ਇਸ ਦੇ ਉੱਪਰ ਜੇਕਰ ਕਿਸੇ ਤਰੀਕੇ ਦੀ ਕੋਈ ਜਾਂਚ ਹੁੰਦੀ ਹੈ ਤਾਂ ਉਸ ਤੋਂ ਬਾਅਦ ਪਤਾ ਲੱਗੇਗਾ। ਪਰ ਤਸਵੀਰਾਂ ਬੇਹੱਦ ਹੈਰਾਨ ਕਰਨ ਵਾਲੀਆਂ ਨੇ। ਸੋਚੋ, ਘਰ ਦੇ ਵਿੱਚ ਔਰਤਾਂ ਕੱਲੀਆਂ ਹੋਣ, ਰਾਤ ਦਾ ਸਮਾਂ ਹੋਵੇ ਤੇ ਪੁਲਿਸ ਮੁਲਾਜ਼ਮ ਘਰ ਦਾ ਕੁੰਡਾ ਖੜਕਾਉਣ ਤੇ ਕਹਿਣ ਕਿ ਭਾਈ ਅਸੀਂ ਅੰਦਰੋਂ ਤਲਾਸ਼ੀ ਲੈਣੀ ਹੈ, ਤਾਂ ਫਿਰ ਸੋਚੋ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਸ਼ੱਕ ਤੇ ਸ਼ੰਕਾ ਹੋਣੀ ਲਾਜ਼ਮੀ ਹੋ ਜਾਂਦੀ ਹੈ। ਇਹਨਾਂ ਬੀਬੀਆਂ ਦੇ ਵੱਲੋਂ ਇਹ ਵੀਡੀਓ ਵੀ ਬਣਾਈ ਗਈ। ਵੀਡੀਓ ਦੇ ਵਿੱਚ ਕੀ ਕੁਝ ਕਿਹਾ ਇਹ ਵੀ ਤੁਹਾਨੂੰ ਸੁਣਾਵਾਂਗੇ, ਪਰ ਉਸ ਤੋਂ ਪਹਿਲਾਂ ਕੁਝ ਕੁ ਵਿਸਥਾਰਪੂਰਵਕ ਜਾਣਕਾਰੀਆਂ ਇਸ ਵੀਡੀਓ ਦੇ ਬਾਰੇ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਮਾਲਵਾ ਖੇਤਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਮਾਲਵਾ ਖੇਤਰ ਦੇ ਵਿੱਚ ਕਿਸਾਨ ਆਗੂ ਜਿਹੜੇ ਨੇ ਬਹੁਤਾਤ ਨੇ, ਬਹੁਤ ਵੱਡੇ ਪੱਧਰ ਦੇ ਉੱਪਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਆਗੂ ਮਾਲਵਾ ਖੇਤਰ ਦੇ ਨਾਲ ਹੀ ਸੰਬੰਧ ਰੱਖਦੇ ਨੇ। ਹਾਲਾਂਕਿ ਮਾਝਾ ਤੇ ਦੁਆਬੇ ਇਲਾਕੇ ਦੇ ਵਿੱਚ ਵੀ ਬਹੁਤ ਵੱਡੇ ਕਿਸਾਨ ਆਗੂ ਨੇ, ਪਰ ਪਿਛਲੇ ਦਿਨਾਂ ਦੇ ਵਿੱਚ ਕਾਰਵਾਈਆਂ ਜਿਹੜੀਆਂ ਵੱਡੇ ਪੱਧਰ ਦੇ ਉੱਪਰ ਕਿਸਾਨਾਂ ਦੇ ਨਾਲ ਹੋਈਆਂ, ਕਿਸਾਨਾਂ ਦੇ ਨਾਲ ਕੀਤੀਆਂ ਗਈਆਂ, ਕਿਸਾਨਾਂ ਨੂੰ ਡਿਟੇਨ ਕਰਕੇ ਵੱਖ-ਵੱਖ ਥਾਣਿਆਂ ਦੇ ਵਿੱਚ ਰੱਖਿਆ ਗਿਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਸੇ ਦੇ ਕੋਲੋਂ ਵੀ ਲੁਕੀਆਂ ਨਹੀਂ। ਤੁਹਾਨੂੰ ਵੀ ਜਾਣਕਾਰੀਆਂ ਨੇ, ਸਾਨੂੰ ਵੀ ਜਾਣਕਾਰੀਆਂ ਨੇ, ਕਿਵੇਂ ਇਹ ਕਾਰਵਾਈ ਹੋਈ ਇਹਦੇ ਬਾਰੇ ਵੀ ਲੋਕ ਭਲੀ ਭਾਂਤੀ ਜਾਣਦੇ ਨੇ। ਪਰ ਆਹ ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਇਹਨਾਂ ਤਸਵੀਰਾਂ ਦੇ ਉੱਪਰ ਇੱਕ ਵਾਰ ਗੌਰ ਫਰਮਾਉਣ ਦੀ ਲੋੜ ਹੈ। ਇਹਨਾਂ ਤਸਵੀਰਾਂ ਦੇ ਵਿੱਚ ਖੜੇ ਇਹ ਪੁਲਿਸ ਮੁਲਾਜ਼ਮ ਜਿਹੜੇ ਨੇ, ਇਹਨਾਂ ਦੇ ਵੱਲੋਂ ਇਸ ਕਿਸਾਨ ਆਗੂ ਦੇ ਘਰ ਦੇ ਵਿੱਚ ਰਾਤ ਦੇ ਸਮੇਂ ਦਾਖਲ ਹੋਇਆ ਗਿਆ। ਰਾਤ ਦੇ ਸਮੇਂ ਦਾਖਲ ਹੋ ਕੇ ਇਹਨਾਂ ਦੇ ਵੱਲੋਂ ਘਰ ਦੇ ਵਿੱਚ ਮੌਜੂਦ ਬੀਬੀਆਂ ਨੂੰ ਪੁੱਛਿਆ ਗਿਆ ਕਿ ਭਾਈ ਫਲਾਣਾ ਬੰਦਾ ਕਿੱਥੇ ਹੈ। ਹਾਲਾਂਕਿ ਉਹਨਾਂ ਨੇ ਸਰਲ, ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਜਾਣਕਾਰੀ ਦੇ ਦਿੱਤੀ ਕਿ ਭਾਈ ਉਹ ਫਲਾਣਾ ਜਿਸ ਦੇ ਬਾਰੇ ਤੁਸੀਂ ਪੁੱਛ ਰਹੇ ਹੋ ਉਹ ਘਰ ਦੇ ਵਿੱਚ ਮੌਜੂਦ ਨਹੀਂ। ਨਾਲ ਦੀ ਨਾਲ ਸਵਾਲ ਬੀਬੀ ਹੋਰਾਂ ਦੇ ਵੱਲੋਂ ਇਹ ਵੀ ਪੁੱਛਿਆ ਗਿਆ ਕਿ ਭਾਈ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਡਿਟੇਨ ਕਰਕੇ ਲੈ ਕੇ ਗਏ ਹੋ ਉਹਨਾਂ ਨੂੰ ਵਾਪਸ ਕਦੋਂ ਛੱਡਿਆ ਜਾਏਗਾ। ਉਸ ਤੋਂ ਬਾਅਦ ਕੰਨੀ ਕਤਰਾਉਂਦੇ ਹੋਏ ਇਹ ਪੁਲਿਸ ਮੁਲਾਜ਼ਮ ਜਿਹੜੇ ਨੇ ਉੱਥੋਂ ਗੇਟ ਵਾਲੇ ਪਾਸੇ ਨੂੰ ਬਾਹਰ ਖਿਸਕਦੇ ਵੀ ਨਜ਼ਰ ਆਏ ਤੇ ਇੱਕ ਨੌਜਵਾਨ ਜਿਹੜਾ ਘਰ ਦੇ ਵਿੱਚ ਮੌਜੂਦ ਸੀ, ਕੋਈ ਚਾਚੇ ਤਾਰਿਆਂ ਤਾਇਆਂ ਦੇ ਵਿੱਚੋਂ ਜਾਂ ਫਿਰ ਸਕੀਰੀ ਦੇ ਵਿੱਚੋਂ ਹੋ ਸਕਦਾ ਹੈ, ਉਸ ਨੌਜਵਾਨ ਨੂੰ ਬਾਹਰ ਆਉਣ ਦੇ ਲਈ ਕਿਹਾ ਜਾਂਦਾ, ਉਸ ਨੂੰ ਵੀ ਬਾਹਰ ਇਹਨਾਂ ਔਰਤਾਂ ਦੇ ਵੱਲੋਂ, ਇਹਨਾਂ ਬੀਬੀਆਂ ਦੇ ਵੱਲੋਂ ਨਹੀਂ ਜਾਣ ਦਿੱਤਾ ਜਾਂਦਾ, ਕਿਉਂਕਿ ਮਨ ਦੇ ਵਿੱਚ ਡਰ ਸੀ ਕਿ ਭਾਈ ਕਿਤੇ ਇਹਨਾਂ ਨੂੰ ਵੀ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਾਬੂ ਕਰਕੇ, ਗ੍ਰਿਫਤਾਰ ਕਰਕੇ ਉਸੇ ਤਰੀਕੇ ਦੇ ਨਾਲ ਕਿਸੇ ਥਾਣੇ ਦੇ ਵਿੱਚ ਲਿਜਾ ਕੇ ਨਾ ਬਿਠਾ ਦਿੱਤਾ ਜਾਵੇ। ਸੋ ਤਸਵੀਰਾਂ ਜਿਹੜੀਆਂ ਨੇ ਬੇਹੱਦ ਵੱਡੇ ਪੱਧਰ ਦੇ ਉੱਪਰ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ ਤੇ ਇਹਨਾਂ ਤਸਵੀਰਾਂ ਦੇ ਫਲਸਰੂਪ ਜਿਹੜੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਉਹ ਹੁਣ ਤੱਕ ਇਹ ਨੇ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਕਿਸਾਨ ਆਗੂ ਦੇ ਘਰ ਦੇ ਵਿੱਚ ਪਹੁੰਚ ਕੀਤੀ ਗਈ ਤੇ ਉਸ ਕਿਸਾਨ ਆਗੂ ਦੇ ਘਰ ਦੇ ਵਿੱਚ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ ਗਈ। ਉੱਥੋਂ ਕੋਈ ਹੋਰ ਵਿਅਕਤੀ ਜਿਸ ਦੇ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਸੀ, ਉਹਦੇ ਬਾਰੇ ਵੀ ਜਾਣਕਾਰੀਆਂ ਇਕੱਤਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹਨਾਂ ਬੀਬੀਆਂ ਦੇ ਵੱਲੋਂ, ਇਹਨਾਂ ਔਰਤਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਘਰ ਦੇ ਵਿੱਚ ਨਾ ਤਾਂ ਦਾਖਲ ਹੋਣ ਦੀ ਆ ਕਹਿ ਲਈਏ ਇਜਾਜ਼ਤ ਦਿੱਤੀ ਗਈ ਤੇ ਨਾ ਹੀ ਉਹਨਾਂ ਨੂੰ ਇਸ ਤਰੀਕੇ ਦੀ ਕੋਈ ਕਾਰਵਾਈ ਕਰਨ ਦੇ ਲਈ ਹਾਂ ਕੀਤੀ ਗਈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਸ ਤਰੀਕੇ ਵਾਪਰੀਆਂ, ਕਿਵੇਂ ਵਾਪਰੀਆਂ ਤੇ ਇਸ ਬਣੀ ਹੋਈ ਵੀਡੀਓ ਤੇ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਕੀ ਕੁਝ ਹੈ, ਇਹ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਆ, ਦਿਖਾ ਦਿੰਦੇ ਆ। ਉਸ ਤੋਂ ਬਾਅਦ ਅਗਲੇਰੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਵੀ ਤੁਹਾਡੇ ਨਾਲ ਇਸੇ ਤਰੀਕੇ ਸਾਂਝੀਆਂ ਕੀਤੀਆਂ ਜਾਣਗੀਆਂ।
ਆ ਸਾਹਮਣੇ ਘਰ ਆਈ ਚਿੱਟੇ ਵਾਲੇ, ਅਸੀਂ ਬਾਹਰ ਚ ਨਹੀਂ ਨਿਕਲ ਸਕਦੇ, ਤੁਸੀਂ ਉਹਨਾਂ ਨੂੰ ਤਾਂ ਹੱਥ ਨਹੀਂ ਪਾਉਂਦੇ ਹੈ। ਜਿਹੜੇ ਬੰਦੇ ਕੁੱਟਦੇ ਮਾਰਦੇ ਵੜਦੇ ਆ, ਤੁਸੀਂ ਉਹਨਾਂ ਨੂੰ ਫੜਦੇ ਆ।
ਜੇਲ੍ਹਾਂ 'ਚ ਕੋਈ ਸਿੱਟਣ ਵਾਲੀ ਗੱਲ ਹੀ ਨਹੀਂ।
ਤੇ ਹੋਰ ਕੀ ਆਈ, ਕਿੱਦਾਂ ਦੇ ਫੜੇ ਹੋਏ ਆ ਦੱਸੋ? ਛੱਡੇ ਆ ਤੁਸੀਂ ਸਾਡੇ ਬੰਦੇ ਨਾਲ ਦੇ? ਉਹਨਾਂ ਨੇ ਕੋਈ ਬੰਦਾ ਮਾਰਿਆ ਜਿਹੜੇ ਤੁਸੀਂ ਫੜੇ ਹੋਏ ਆ? ਇਹ ਕਿੱਥੇ ਆਈ? ਇਹ ਕਾਹਦੇ, ਇਹ ਕਿੱਥੇ ਆਵੇ?
ਇਹ ਕੱਲਾ ਜਵਾਕ ਹੈਗਾ ਸਾਡਾ। ਨਹੀਂ ਨਹੀਂ
ਨਹੀਂ ਨਹੀਂ ਘਰੇ ਕਿੱਥੇ ਦੱਸੋ ਕਿੱਥੇ ਜਾਣਾ? ਚੱਲਦੇ ਆ, ਮੈਂ ਚੱਲਦੀ ਆਈ। ਨਹੀਂ ਨਹੀਂ ਫੇਰ ਕੀ ਆ, ਦੱਸੋ ਕਿੱਥੇ ਜਾਣਾ ਦੱਸੋ।
ਠੀਕ, ਉਹਨਾਂ ਦੇ ਭਾਈ ਸਾਹਿਬ ਸੀਗੇ, ਉਹਨਾਂ ਨੂੰ ਨਾਲ ਲੈ ਕੇ
ਭਾਈ ਭੂਈ
ਭਾਈ ਕੋਈ ਨਹੀਂ ਗਈ, ਉਹ ਕੱਲਾ ਹੀ ਆ।
ਅਸੀਂ ਕਿਹੜਾ ਲੈ ਕੇ ਜਾਣ ਦੀ ਗੱਲ ਕੀਤੀ ਹੈ, ਤੁਸੀਂ ਰੌਲਾ ਪਾਈ ਜਾਂਦੇ ਹੋ, ਤੁਸੀਂ ਗੱਲ ਵਧਾਈ।
ਤੇ ਰੌਲਾ ਅੰਕਲ, ਤੁਸੀਂ ਅੱਧੀ ਰਾਤ ਆਏ ਹੋ, ਕੋਈ ਟਾਈਮ ਆ ਇਹ? ਕੀ ਤੁਹਾਡੇ ਕੋਲ ਵਾਰੰਟ ਹੈ? ਕੀ ਚੀਜ਼ ਹੈ? ਕਾਹਦੇ ਲਈ ਆਏ ਹੋ ਤੁਸੀਂ? ਬੀਬੀ ਫੇਰ ਕੀ ਆ, ਆਪਾਂ ਕੁਝ ਕੀਤਾ ਹੈਗਾ?
ਆਪਾਂ ਕਿਹੜਾ ਗਲਤ ਆ ਕਿਸੇ ਪਾਸੇ ਦੱਸੇ ਮੈਂ ਤਾਂ ਹੁੰਦਾ ਹੈਗਾ।
ਤੇ ਅਸੀਂ ਤੁਹਾਨੂੰ ਗਲਤ ਕਹਿ ਰਹੇ ਹਾਂ?
ਨਹੀਂ ਨਹੀਂ, ਅਸੀਂ ਗਲਤ ਗੱਲ ਨਹੀਂ ਬਈ।
ਅੰਕਲ, ਗਲਤ ਨਹੀਂ ਕਹਿ ਰਹੇ, ਮੈਂ ਇਹ ਪੁੱਛ ਰਹੀ ਹਾਂ, ਤੁਸੀਂ ਆਏ ਕਾਹਦੇ ਲਈ ਹੋ?
ਉਹ ਉਹ ਆਪਦੀ ਡਿਊਟੀ ਕਰ ਰਹੇ, ਅਸੀਂ ਆਪਦੀ ਕਰ ਰਹੇ ਹਾਂ, ਠੀਕ ਹੈ ਗੱਲ?
ਗਲਤ ਤਾਂ ਮੰਨਦੀ ਆ ਡਿਊਟੀ ਨੂੰ।
ਬਾਕੀ ਡਿਊਟੀ ਤੇ ਇਹ ਮੈਂ-
ਤੁਸੀਂ
ਉਹ ਅਸੀਂ
ਭਾਵੇਂ ਤੁਸੀਂ ਗਲਤ ਮੰਨੋ, ਹੁਣ ਤੁਹਾਡੀ ਪੀਤੀ ਵੀ ਹੈ ਨਾ?
ਕਿਹਦੀ ਪੀਤੀ ਹੈ?
ਤੁਹਾਡੀ ਪੀਤੀ ਹੈ, ਤੁਹਾਡੀ ਪੀਤੀ ਹੈ।
ਕਿਹਦੀ ਪੀਤੀ ਹੋਈ ਆ ਬਾਈ?
ਸਵਾਦ ਵੀ ਨਹੀਂ ਵੇਖਿਆ ਮੈਂ
ਕਿਹਦੀ ਪੀਤੀ ਹੋਈ ਆ?
ਅਸੀਂ ਅਸੀਂ ਨਹੀਂ ਕਰਦੇ।
ਜ਼ਿੰਦਗੀ 'ਚ, ਸਵਾਦ ਵੀ ਨਹੀਂ ਵੇਖਿਆ ਸ਼ਰਾਬ ਦਾ।
ਨਹੀਂ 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 ਨਹੀਂ, ਇਲਜ਼ਾਮ ਨਹੀਂ ਲਾਉਂਦੇ, ਪੀਤੀ ਆ।
ਬੀਬੀ, ਐਵੇਂ ਇਲਜ਼ਾਮ ਲਾਉਣੇ ਪੁਲਿਸ ਤੇ ਸੌਖੇ ਆ? ਪੁਲਿਸ ਤੇ ਇਲਜ਼ਾਮ ਲਾਉਣੇ ਸੌਖੇ ਆ?
ਅੰਕਲ, ਅਸੀਂ ਆਂਡਾ ਮੀਟ ਨਹੀਂ ਖਾਂਦੇ, ਸਾਨੂੰ ਸਮੈਲ ਦੱਸ ਦਿੰਦੀ ਆ, ਅਸੀਂ ਵੜਨ ਨਹੀਂ ਦਿੰਦੇ ਇਹੋ ਜਿਹੇ ਬੰਦੇ ਨੂੰ।
ਅਸੀਂ ਇਹ ਇਹ ਅਸੀਂ ਕਿ ਉਹੀ ਗੱਲ,
ਸਾਲਾਂ ਤੋਂ ਉੱਤੇ ਲੰਘ ਗਏ, ਸਾਡੇ ਦਾਦੇ ਪੜਦਾਦੇ ਮਰ ਗਏ, ਅਸੀਂ ਪੀ ਕੇ ਨਹੀਂ ਦੇਖੀ, ਸਾਨੂੰ ਸਮੈਲ ਪਤਾ ਲੱਗ ਜਾਂਦੀ ਆ।
ਸਾਨੂੰ ਉਹੀ ਗੱਲ ਪਤਾ ਲੱਗਦਾ ਇੰਨਾ ਕੁ ਤਾਂ ਕੀ ਹੋਗਾ, ਤੁਸੀਂ ਮੁਲਾਜ਼ਮ ਆ, ਸਾਡਾ ਵੀ ਭਾਈਚਾਰਾ ਹੈਗਾ।
ਹਾਂ,
ਤੇ ਫਿਰ ਉਹਨਾਂ ਨੂੰ ਭੇਜ ਦਿਓ, ਹੈਗੇ ਘਰੇ ਜਦੋਂ।
ਹਾਂ, ਲੈ ਜਾ ਲੈ ਜਾ ਕੇ, ਲੈ ਜਾ ਕੇ ਕੀ ਹੋਗਾ, ਡਾਂਗਾ ਮਾਰੇ ਸ਼ਰਾਬ
ਤੇ ਘਰੇ ਤੁਸੀਂ ਕੱਢ ਲਓ। ਜੀ ਜੀ ਨਹੀਂ ਕਰਦਾ ਉਹਨਾਂ ਦਾ ਘਰੇ ਪੈਣ ਨੂੰ, ਬਹਿਣ ਨੂੰ, ਕੱਲ ਦੇ ਗਏ ਹੋਏ ਆ।
ਐ ਤਾਂ ਵੇਖੋ ਪੁੱਤ, ਤੁਸੀਂ ਵੀ ਸਿਆਣੇ ਆ ਵੀ ਅਸੀਂ ਕੱਲੀਆਂ ਬੁੜੀਆਂ। ਚੱਲ ਬੀਬੀ, ਬੰਦੇ ਕੋਲੇ ਬੰਦੇ ਨੂੰ ਫਿਰ ਕਿਹੜੀ ਗੱਲ ਆ। ਆਓ ਜੀ ਆਇਆਂ ਨੂੰ, ਬੈਠੋ, ਚਾਹ ਪਾਣੀ ਪੀਓ, ਇਹ ਕਿਹੜੀ ਕੋਈ ਗੱਲ ਨਹੀਂ ਜੀ, ਆਪਣੀ ਕਿਹੜਾ ਕੋਈ ਦੁਸ਼ਮਣੀ ਹੈ।
ਅਸੀਂ ਕਦੋਂ ਇਹ ਤਾਂ ਗੱਲ ਹੀ ਨਹੀਂ ਕਰਦੇ, ਅਸੀਂ ਤਾਂ ਤੁਹਾਨੂੰ ਉਹਨੂੰ ਮਿਲਣ ਲਈ ਆਏ ਆ। ਉਹਨੂੰ ਤੁਸੀਂ ਦੱਸੋ, ਸਾਨੂੰ ਮਿਲਾ ਦਿਓ।
ਅੰਕਲ, ਪਤਾ ਹੀ ਆ ਸਾਨੂੰ ਕਿਹੜੀਆਂ ਮੁਲਾਕਾਤਾਂ ਹੁੰਦੀਆਂ ਪਈਆਂ ਤੁਹਾਡੀਆਂ।
ਮਿਲੀ ਤਾਂ ਜਾਂਦੇ ਆ ਹੁਣ, ਉਸੇ ਉੱਨੀ ਤਰੀਕ ਤੇ ਮਿਲੀ ਜਾਂਦੇ ਆ। ਉਹ ਤਾਂ ਕੁਦਰਤ ਵੱਲੋਂ ਹੀ ਸੱਟ ਪੇੜ ਤੋਂ ਵੀ ਉਹਦੇ ਵੱਜ ਗਏ, ਬਚ ਗਏ, ਉਹਦੇ ਵਿਆਹ ਤੇ ਸੀਗੇ, ਮਿਲੀ ਜਾਂਦੇ ਉੱਨੀ ਤਰੀਕ ਦੇ।
ਉਹ ਤੁਹਾਡੀ ਮਰਜ਼ੀ ਭਾਈ।
ਮਰਜ਼ੀ ਤਾਂ ਤੁਹਾਡੀ ਵੀ ਅੰਕਲ, ਸਾਡੀ ਨਹੀਂ ਚੱਲਦੀ।
ਨਹੀਂ, ਮਰਜ਼ੀ ਤਾਂ ਹੁਣ ਤੁਹਾਡੀ ਚੱਲਦੀ ਆ, ਸ- ਧੱਕਾ ਹੁਣ ਤਾਂ ਸਰਕਾਰਾਂ ਦਾ। ਨਹੀਂ ਨਹੀਂ
ਨਹੀਂ ਨਹੀਂ, ਸਰਕਾਰਾਂ ਦੀ ਚੱਲਦੀ ਆ।
ਘਰੇ ਬੈਠੇ ਨੂੰ ਮਿਲਾ ਨਹੀਂ ਰਹੇ ਤੁਸੀਂ।
ਆ ਤੇ ਤੁਹਾਨੂੰ ਕਿਹਾ ਘਰ ਬਾਹਰ ਖੁੱਲਾ ਸੀ, ਬਾਹਰ ਖੜੇ ਆ, ਤੁਸੀਂ ਫਰੋਲ ਲਓ ਕਿੱਥੇ ਆ।
ਵੀ ਐ ਤੁਸੀਂ ਘਰੋਂ ਬਾਹਰ ਹੋ, ਅਸੀਂ ਤੁਹਾਡੇ ਘਰੇ ਜਾਈਏ ਵੀ ਨਹੀਂ ਨਾ।
ਨਾ, ਕੋਈ ਇੱਕ ਰੁਪਈਏ ਦੀ ਗੱਲ ਨਹੀਂ, ਇੱਕ ਰੁਪਈਏ ਦੀ ਗੱਲ ਨਹੀਂ।
ਨਹੀਂ, ਅਸੀਂ ਘਰੇ ਹੀ ਆ, ਘਰੇ ਆ, ਘਰੇ ਆ। ਹਾਂ,
ਲੈ, ਇੱਕ ਰੁਪਈਏ ਦੀ ਗੱਲ ਨਹੀਂ, ਤੁਸੀਂ ਦੱਸੋ ਤਾਂ ਸਹੀ।
ਸਮਝ ਗਏ ਗੱਲ ਕਿ ਨਹੀਂ?
ਉਹ ਅਹ, ਸੁਖਵੰਤ ਦਾ ਨੰਬਰ ਹੈਗਾ? ਹੁਣ ਲਾ ਕੇ ਬੱਬੂ ਨੂੰ ਫੋਨ, ਉਦੋਂ ਕਹਿੰਦੇ ਸੀ ਪੁਤਲਾ ਨਹੀਂ ਸਾੜਨਾ ਤੜਕੇ ਆ ਕੇ, ਇਹ ਆਮ ਆਦਮੀ ਪਾਰਟੀ ਦਾ।
ਸਤਿ ਸ਼੍ਰੀ ਅਕਾਲ ਜੀ।
ਤੇਜਾ ਕੌਣ? ਤੇਜਾ ਇਹ ਵੀ ਘਰ ਹੈ ਨਾ, ਇਹ ਵੀ ਨਹੀਂ ਤੇਜਾ। ਨਹੀਂ, ਇਹ ਨਹੀਂ
ਇਹ ਕੌਣ ਤੁਹਾਨੂੰ ਕੌਣ ਕਹਿੰਦਾ ਵੀ ਇਹ ਜਿਹੜੀ ਗਾੜੀ ਉਹਦੇ?
ਇਹ ਕੌਣ ਹੈ ਇਹ?
ਦੇਖ ਲਓ ਅੰਦਰ।
ਸੋ ਆਏ ਦਿਨ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਉਹ ਭਾਵੇਂ ਖਬਰਾਂ ਦੇ ਰੂਪ ਦੇ ਵਿੱਚ ਹੋਵੇ, ਤਸਵੀਰਾਂ ਦੇ ਰੂਪ ਦੇ ਵਿੱਚ ਹੋਵੇ, ਤੇ ਪੁਲਿਸ ਨੂੰ ਇਸ ਦੀ ਵਿਰੋਧਤਾ ਦਾ ਸਾਹਮਣਾ ਵੀ ਜ਼ਰੂਰ ਕਰਨਾ ਪੈਂਦਾ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨੇ ਮਾਲਵੇ ਖੇਤਰ ਦੀਆਂ ਦੱਸੀਆਂ ਜਾ ਰਹੀਆਂ ਨੇ। ਹਾਲਾਂਕਿ ਪਿੰਡ ਦੇ ਬਾਰੇ ਅਜੇ ਕਿਸੇ ਵੀ ਤਰੀਕੇ ਦੀ ਜਾਣਕਾਰੀ ਕੋਈ ਨਿਕਲ ਕੇ ਸਾਹਮਣੇ ਨਹੀਂ ਆਈ, ਪਰ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰਤਾ ਦੇ ਵਿੱਚ ਇਹ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ। ਕਿਸਾਨ ਆਗੂ ਦਾ ਘਰ ਦੱਸਿਆ ਜਾ ਰਿਹਾ ਹੈ ਤੇ ਕਿਸਾਨ ਆਗੂ ਦੇ ਘਰ ਦੇ ਵਿੱਚ ਰਾਤ ਦੇ ਅੱਧੀ ਰਾਤ ਦੇ ਵੇਲੇ ਇਸ ਪੁਲਿਸ ਦਾ ਦਾਖਲ ਹੋਣਾ ਕਿੰਨਾ ਕੁ ਵਾਜਬ ਹੈ, ਕਿੰਨਾ ਕੁ ਸਹੀ ਹੈ? ਕਮੈਂਟ ਸੈਕਸ਼ਨ ਦੇ ਵਿੱਚ ਤੁਹਾਡੇ ਵੱਲੋਂ ਵੀ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜੇਕਰ ਸਾਂਝੀ ਕੀਤੀ ਜਾਵੇ ਤਾਂ ਬਹੁਤ ਚੰਗੀ ਗੱਲ ਹੋਏਗੀ, ਤੇ ਨਾਲ ਦੀ ਨਾਲ ਇਸ ਖਬਰ ਨੂੰ ਵੱਧ ਤੋਂ ਵੱਧ ਸਾਂਝਾ ਵੀ ਕਰ ਦਿੱਤਾ ਜਾਵੇ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਪੁਲਿਸ ਦੇ ਵੱਲੋਂ ਕੀਤੀਆਂ ਜਾਂਦੀਆਂ ਰਾਤ ਦੇ ਸਮੇਂ ਦੇ ਵਿੱਚ ਇਹ ਕਾਰਵਾਈਆਂ ਜਿਹੜੀਆਂ ਨੇ ਉਹਨਾਂ ਦੇ ਬਾਰੇ ਜਾਣਕਾਰੀ ਪਹੁੰਚ ਸਕਣ, ਤੇ ਜੇਕਰ ਉਹਨਾਂ ਦੇ ਨਾਲ ਵੀ ਕੋਈ ਇਸ ਤਰੀਕੇ ਦੀ ਕਾਰਵਾਈ ਕਰਨ ਦੇ ਲਈ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਕਿਸ ਤਰੀਕੇ ਨਾਲ ਪੁਲਿਸ ਦੇ ਕੋਲੋਂ ਸਵਾਲ ਜਵਾਬ ਕੀਤੇ ਜਾ ਸਕਦੇ ਨੇ, ਇਹਦੇ ਬਾਰੇ ਵੀ ਜਾਣਕਾਰੀਆਂ ਉਹਨਾਂ ਤੱਕ ਪਹੁੰਚ ਸਕਣ। ਸੋ ਕਮੈਂਟ ਸੈਕਸ਼ਨ ਤੁਹਾਡੇ ਕੋਲ ਹੈ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ।
ਨਾ ਦੱਸੋ, ਤੁਸੀਂ ਅੱਧੀ ਰਾਤ ਆਏ ਹੋ, ਕੋਈ ਟਾਈਮ ਹੈ ਇਹ? ਕੀ ਤੁਹਾਡੇ ਕੋਲ ਵਾਰੰਟ ਹੈ? ਕੀ ਚੀਜ਼ ਹੈ? ਕਾਹਦੇ ਲਈ ਆਏ ਹੋ ਤੁਸੀਂ? ਸਾ- ਅਸੀਂ ਬਾਹਰ ਚ ਨਹੀਂ ਨਿਕਲ ਸਕਦੇ।